ਇੱਕੋ ਅੱਖ ਸੁਲੱਖਣੀ ਜਿਹਨੇ ਲੱਖਾਂ ਤਾਰੇ, ਇੱਕੋ ਅੱਖ ਸੁਲੱਖਣੀ ਜਿਹਨੇ ਲੱਖਾਂ ਤਾਰੇ, ਝੁਕ ਝੁਕ ਕਰਨ ਸਲਾਮਾਂ ਦੋ ਦੋ ਅੱਖਾਂ ਵਾਲੇ, ਝੁਕ ਝੁਕ ਕਰਨ ਸਲਾਮਾਂ ਦੋ ਦੋ ਅੱਖਾਂ ਵਾਲੇ। ਉਹ ਪੰਜਾਬ ਜਿਹੜਾ ਕਾਬਲ ਤੇ ਕੰਧਾਰ ਦੀਆਂ ਸਰਹੱਦਾਂ ਨਾਲ ਲੱਗਦਾ ਸੀ। ਉਹ ਪੰਜਾਬ ਜਿਹੜਾ ਹਰੀ ਸਿੰਘ ਨਲੂਏ ਦੇ ਯੋਧਮਈ ਦਾਸਤਾਨਾਂ ਨੂੰ ਦਰਸਾਉਂਦਾ ਸੀ। ਉਹ ਪੰਜਾਬ ਜਿਹੜਾ ਗੋਰਿਆਂ ਨੂੰ ਪੰਜਾਬੀ ਸਿੱਖਣ ਲਈ ਲਿਆਉਂਦਾ ਸੀ। ਉਹ ਪੰਜਾਬ ਜੋ ਸਾਰੇ ਧਰਮਾਂ ਨੂੰ ਬਰਾਬਰ ਦੀ ਇੱਜ਼ਤ ਦਿਵਾਉਂਦਾ ਸੀ। ਉਹ ਪੰਜਾਬ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਕਹਾਉਂਦਾ ਸੀ। ਹੁਣ ਉਹ ਪੰਜਾਬ ਪੰਜਾਬ ਨਹੀਂ ਰਿਹਾ। ਕਦੇ ਤੁਸੀਂ ਇਹ ਗੱਲ ਸੋਚ ਕੇ ਦੇਖੀ ਆ ਕਿ ਜੇਕਰ ਪੰਜਾਬ ਦੀ ਵੰਡ ਨਾ ਹੋਈ ਹੁੰਦੀ ਤਾਂ ਪੰਜਾਬ ਕਿਹੋ ਜਿਹਾ ਹੋਣਾ ਸੀ? ਸਾਰੀ ਦੁਨੀਆ ਲਈ ਵੰਡ ਤਾਂ ਭਾਰਤ ਤੇ ਪਾਕਿਸਤਾਨ ਦੀ ਹੋਈ, ਪਰ ਜੇ ਆਪਾਂ ਜ਼ਮੀਨੀ ਪੱਧਰ ਤੇ ਦੇਖੀਏ ਤਾਂ ਵੰਡ ਸਿਰਫ ਪੰਜਾਬ ਦੀ ਹੀ ਹੋਈ ਸੀ। ਆਓ ਇੱਕ ਆਪਾਂ ਨਜ਼ਰ ਮਾਰਦੇ ਹਾਂ ਕਿ ਜੇਕਰ ਪੰਜਾਬ ਦੀ ਵੰਡ ਨਾ ਹੋਈ ਹੁੰਦੀ ਤਾਂ ਪੰਜਾਬ ਕਿਹੋ ਜਿਹਾ ਹੋਣਾ ਸੀ। ਸਭ ਤੋਂ ਪਹਿਲਾਂ ਤਾਂ ਪੰਜਾਬ ਦੁਨੀਆ ਦਾ ਸਭ ਤੋਂ ਅਮੀਰ ਸੂਬਾ ਹੋਣਾ ਸੀ ਤੇ ਇਹਦੀ ਰਾਜਧਾਨੀ ਹੋਣੀ ਸੀਗੀ ਲਾਹੌਰ, ਤੇ ਇਹਦੀ ਰਾਜਧਾਨੀ ਦਿੱਲੀ ਦੇ ਤਖਤ ਤੋਂ ਵੀ ਬਹੁਤ ਜ਼ਿਆਦਾ ਪਾਵਰਫੁਲ ਹੋਣੀ ਸੀ। ਨੰਬਰ 2 ਤੇ ਜੇ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਇਸ ਕਰਕੇ ਨਹੀਂ ਛੱਡਿਆ ਜਾਂਦਾ ਕਿਉਂਕਿ ਕਿਹਾ ਜਾਂਦਾ ਹੈ ਕਿ ਇੰਡਸ ਨਦੀ ਦੇ ਵਿੱਚ ਜਿਹੜਾ ਸਤਲੁਜ ਤੇ ਬਿਆਸ ਦਾ ਪਾਣੀ ਡਿੱਗਦਾ ਹੈ, ਉਹ ਪਾਕਿਸਤਾਨ ਦੇ ਨਾਲ ਲੱਗਦਾ ਹੈ। ਪਰ ਜੇ ਆਪਾਂ ਗੱਲ ਕਰੀਏ ਕਿ 80% ਪਾਣੀ ਰਾਵੀ, ਚਨਾਬ ਤੇ ਜਿਹਲਮ ਦੇ ਵਿੱਚ ਹੀ ਹੈ, ਜਿਹੜੀਆਂ ਕਿ ਸਭ ਤੋਂ ਪਹਿਲਾਂ ਹੀ ਪਾਕਿਸਤਾਨ ਦੇ ਕੋਲ ਹਨ। 20% ਪਾਣੀ ਦਾ ਹਿੱਸਾ ਸਿਰਫ ਸਤਲੁਜ ਤੇ ਬਿਆਸ ਵਿੱਚ ਆਉਂਦਾ ਹੈ, 80% ਪਾਣੀ ਤਾਂ ਪਹਿਲਾਂ ਹੀ ਪਾਕਿਸਤਾਨ ਦੇ ਕੋਲ ਹੈ। ਜੇਕਰ ਅੱਜ ਦੇ ਵਕਤ ਪੰਜਾਬ ਦੇ ਕੋਲ ਉਹ ਦਰਿਆ ਵੀ ਹੁੰਦੇ, ਪੰਜਾਬ ਸਾਰਾ ਸਾਂਝਾ ਪੰਜਾਬ ਹੁੰਦਾ, ਤਾਂ ਪੰਜਾਬ ਦੇ ਵਿੱਚ ਕਦੇ ਵੀ ਪਾਣੀ ਦੀ ਕੋਈ ਕਮੀ ਨਹੀਂ ਹੋਣੀ ਸੀ। ਅੱਜ ਕੱਲ੍ਹ ਇਹ ਚਰਚਾ ਆਮ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਵੀ ਜ਼ਮੀਨੀ ਪੱਧਰ ਤੇ ਪਾਣੀ ਬਹੁਤ ਹੇਠਾਂ ਜਾ ਚੁੱਕਾ ਹੈ ਜਾਂ ਜਾ ਰਿਹਾ, ਆਉਣ ਸਮੇਂ ਵਿੱਚ ਖਤਮ ਵੀ ਹੋ ਸਕਦਾ ਹੈ। ਜੇਕਰ ਪੰਜਾਬ ਸਾਂਝਾ ਪੰਜਾਬ ਹੁੰਦਾ ਤਾਂ ਪੰਜਾਬ ਦੇ ਵਿੱਚ ਕਦੇ ਵੀ ਪਾਣੀ ਦੀ ਕੋਈ ਕਮੀ ਨਹੀਂ ਆਉਣੀ ਸੀ। ਜੇ ਆਪਾਂ ਅੱਗੇ ਗੱਲ ਕਰੀਏ ਤਾਂ ਪੰਜਾਬ ਨੂੰ ਆਲਵੇਜ਼ ਲੋ ਮਾਈਨੋਰਿਟੀ ਵਾਲੇ ਲੋਕਾਂ ਦੇ ਵਿੱਚ ਗਿਣਿਆ ਜਾਂਦਾ ਹੈ ਕਿ ਇੱਥੇ ਲੋਕਾਂ ਦੀ ਬਹੁਤ ਘੱਟ ਗਿਣਤੀ ਹੈ। ਪਰ ਜੇ ਦੱਸਿਆ ਜਾਵੇ ਤਾਂ ਪੰਜਾਬ ਦੀ ਘੱਟ ਗਿਣਤੀ ਹੋਣ ਦਾ ਕਾਰਨ ਕੀ ਹੈ? ਪਹਿਲਾਂ ਪੂਰੇ ਪੰਜਾਬ ਦੇ ਕੁੱਲ ਮਿਲਾ ਕੇ 29 ਜ਼ਿਲ੍ਹੇ ਸਨ, ਜਿਹਦੇ ਵਿੱਚੋਂ 16 ਜ਼ਿਲ੍ਹੇ ਪਾਕਿਸਤਾਨ ਨੂੰ ਦੇ ਦਿੱਤੇ ਗਏ ਤੇ 13 ਜ਼ਿਲ੍ਹੇ ਸਿਰਫ ਭਾਰਤ ਵਾਲੇ ਪੰਜਾਬ ਦੇ ਹਿੱਸੇ ਆਏ। ਤੇ ਇੱਥੇ ਹੀ ਗੱਲ ਨਹੀਂ ਮੁੱਕੀ, ਜੋ ਕਿ ਪੰਜਾਬ ਨੂੰ ਵੰਡਿਆ ਗਿਆ 1966 ਦੇ ਵਿੱਚ ਇੱਕ ਵਾਰੀ ਫੇਰ ਭਾਸ਼ਾਵਾਂ ਦੇ ਦੌਰ ਦੇ ਉੱਤੇ। ਜੇ ਆਪਾਂ ਗੱਲ ਕਰੀਏ 1966 ਦੇ ਵਿੱਚ ਪੰਜਾਬ ਨੂੰ ਫਿਰ ਹਰਿਆਣਾ ਅਤੇ ਹਿਮਾਚਲ ਦੋ ਸੂਬੇ ਉਹਦੇ ਵਿੱਚੋਂ ਅਲੱਗ ਕਰ ਦਿੱਤੇ ਗਏ ਤੇ ਬਹੁਤ ਸਾਰੇ ਜ਼ਿਲ੍ਹੇ ਜੋ ਪੰਜਾਬ ਦੇ ਸੀ, ਉਹ ਹਰਿਆਣੇ ਨੂੰ ਦੇ ਦਿੱਤੇ ਗਏ। ਜੇ ਆਪਾਂ ਗੱਲ ਕਰੀਏ ਤਾਂ ਹਰਿਆਣੇ ਨੂੰ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਫਤਿਹਾਬਾਦ, ਸਿਰਸਾ ਤੇ ਹਿਸਾਰ ਜ਼ਿਲ੍ਹੇ ਦੇ ਦਿੱਤੇ ਗਏ। ਤੇ ਜੇ ਆਪਾਂ ਗੱਲ ਕਰੀਏ ਹਿਮਾਚਲ ਦੀ, ਤੇ ਹਿਮਾਚਲ ਨੂੰ ਸ਼ਿਮਲਾ, ਊਨਾ, ਕਾਂਗੜਾ, ਸਪੀਤੀ ਤੇ ਨਾਲਾਗੜ੍ਹ ਵਾਲੇ ਜ਼ਿਲ੍ਹੇ ਜੋ ਕਿ ਪੰਜਾਬ ਨੂੰ ਦੇ ਦਿੱਤੇ ਗਏ, ਜੋ ਕਿ ਪੰਜਾਬ ਆਜ਼ਾਦੀ ਤੋਂ ਬਾਅਦ ਪਹਿਲਾਂ ਹੀ ਬਹੁਤ ਥੋੜ੍ਹਾ ਰਹਿ ਚੁੱਕਾ ਸੀ, ਉਸ ਨੂੰ ਹੋਰ ਛੋਟਾ ਕਰ ਦਿੱਤਾ ਗਿਆ। ਜਦੋਂ ਗੱਲ ਆਉਂਦੀ ਹੈ ਕਿ ਹਿਮਾਚਲ ਦੇ ਵਿੱਚ, ਹੁਣ ਪਿੱਛੇ ਵੀ ਆਪਾਂ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਹਾਂ ਕਿ ਹਿਮਾਚਲ ਦੇ ਵਿੱਚ ਕਾਫੀ ਲੜਾਈਆਂ ਹੁੰਦੀਆਂ ਤੇ ਹਿਮਾਚਲ ਦੇ ਲੋਕ ਕਹਿੰਦੇ ਹਨ ਕਿ ਪੰਜਾਬੀ ਹਿਮਾਚਲ ਦੇ ਵਿੱਚ ਨਾ ਆਉਣ। ਪਰ ਜੇ ਆਪਾਂ ਜ਼ਮੀਨੀ ਪੱਧਰ ਉੱਪਰ ਸੋਚੀਏ ਤਾਂ ਹਿਮਾਚਲ ਤਾਂ ਪੰਜਾਬ ਦਾ ਹੀ ਹਿੱਸਾ ਹੈ, ਪੰਜਾਬ ਦੇ ਵਿੱਚੋਂ ਨਿਕਲਿਆ ਗਿਆ ਹੈ। ਜੇਕਰ ਇਸ ਦੀ ਵੰਡ ਨਾ ਹੁੰਦੀ ਤਾਂ ਪੰਜਾਬ ਹੋਰ ਵੀ ਬਹੁਤ ਵੱਡਾ ਹੁੰਦਾ। ਹਿਮਾਚਲ, ਹਰਿਆਣਾ ਹੀ ਪੰਜਾਬ ਦੇ ਹਿੱਸੇ ਵਿੱਚ ਆਉਂਦੇ ਤਾਂ ਇਹ ਲੜਾਈ ਝਗੜੇ ਕੁਛ ਨਾ ਹੁੰਦੇ। ਇਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਨੂੰ ਜਦੋਂ ਵੰਡਿਆ ਗਿਆ ਤਾਂ ਪੰਜਾਬ ਦਾ ਜਿਹੜਾ ਸ਼ਹਿਰ ਲਾਹੌਰ ਸੀ, ਉਦੋਂ ਇਹ ਗੱਲ ਕੀਤੀ ਗਈ ਆ ਕਿ ਉਹਨਾਂ ਨੂੰ ਇਸ ਕਰਕੇ ਵੰਡਿਆ ਗਿਆ, ਜਦੋਂ ਪੰਜਾਬ ਦੀ ਵੰਡ ਕੀਤੀ ਗਈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ 1947 ਵਿੱਚ ਵੰਡ ਹੋਈ ਤਾਂ ਧਰਮਾਂ ਦੇ ਖੇਤਰ ਮੁੱਖ ਰੱਖ ਕੇ ਵੰਡ ਕੀਤੀ ਗਈ। ਪਰ ਜੇ ਆਪਾਂ ਗੱਲ ਕਰੀਏ ਤਾਂ ਉਸ ਵੇਲੇ ਲਾਹੌਰ ਸਭ ਤੋਂ ਵੱਡਾ ਸ਼ਹਿਰ ਸੀ ਤੇ ਲਾਹੌਰ ਦੇ ਵਿੱਚ ਤਾਂ ਉੱਥੇ ਬਹੁਤ ਜ਼ਿਆਦਾ ਲੋਕ ਮੁਸਲਿਮ ਵੀ ਨਹੀਂ ਸਨ, ਉੱਥੇ ਤਾਂ ਜ਼ਿਆਦਾ ਲੋਕ ਸਿੱਖ ਤੇ ਹਿੰਦੂ ਸੀ। ਪਰ ਇਹ ਸਭ ਕੁਝ ਇਸ ਕਰਕੇ ਕੀਤਾ ਗਿਆ ਤਾਂ ਜੋ ਪੰਜਾਬ ਦੇ ਲੋਕ ਜੋ ਲਾਹੌਰ ਦੇ ਵਿੱਚ ਹੀ ਰਹਿੰਦੇ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਉਜਾੜ ਦਿੱਤਾ ਜਾਵੇ, ਤਾਂ ਜੋ ਪੰਜਾਬ ਨੂੰ ਜੜ੍ਹ ਤੋਂ ਹੀ ਖਤਮ ਕੀਤਾ ਜਾਵੇ। ਤੇ ਜੇ ਆਪਾਂ ਅੱਗੇ ਹੋਰ ਗੱਲ ਕਰੀਏ ਤਾਂ ਜੇ ਪੰਜਾਬ ਇਕੱਠਾ ਹੁੰਦਾ ਤਾਂ ਪੰਜਾਬ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦਾ ਇੱਕ ਆਪਣਾ ਵਰਲਡ ਟਰੇਡ ਸੈਂਟਰ ਹੁੰਦਾ। ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਬੰਬੇ ਵਰਗੇ ਸ਼ਹਿਰਾਂ ਨੂੰ ਵਰਲਡ ਟਰੇਡ ਸੈਂਟਰ ਕਿਹਾ ਜਾਂਦਾ, ਜਿੱਥੇ ਬਹੁਤ ਜ਼ਿਆਦਾ ਵਪਾਰ ਹੁੰਦਾ, ਉਹ ਸਾਰਾ ਕੁਝ ਲਾਹੌਰ ਪੰਜਾਬ ਦੇ ਵਿੱਚ ਹੀ ਹੋਣਾ ਸੀ। ਕਿਉਂਕਿ 1998 ਤੇ 2004 ਦੀ ਆਪਾਂ ਜਦੋਂ ਗੱਲ ਕਰੀਏ ਤਾਂ ਪਾਕਿਸਤਾਨ ਦਾ ਜਿਹੜਾ ਇਸਲਾਮਾਬਾਦ ਆ, ਸਭ ਤੋਂ ਵੱਡਾ ਵਰਲਡ ਟਰੇਡ ਸੈਂਟਰ ਕਿਹਾ ਜਾਂਦਾ ਸੀ। ਅਮਰੀਕਾ, ਯੂਰਪ ਦੇ ਨਾਲ ਲੱਗਦੇ ਪਲੇਨ ਇੱਥੇ ਹੀ ਰੁਕਦੇ ਸੀ, ਕਿਉਂਕਿ ਇਹ ਇੱਕਦਮ ਮਿਡਲ ਦੇ ਵਿੱਚ ਆ ਜਾਂਦਾ ਤੇ ਸਾਰਾ ਵਪਾਰ ਇੱਥੋਂ ਹੀ ਹੁੰਦਾ ਸੀ। ਪਰ ਉੱਥੋਂ ਦੇ ਕੁਝ ਸਿਆਸਤਦਾਨਾਂ ਨੇ ਥੋੜ੍ਹੇ ਪੈਸਿਆਂ ਦੇ ਲਾਲਚ ਦੇ ਵਿੱਚ ਹੀ ਆਪਣਾ ਜਿਹੜਾ ਸਾਰਾ ਇਹ ਕਨੈਕਸ਼ਨ ਆ, ਉਹ ਦੁਬਈ ਵਰਗੇ ਸ਼ਹਿਰ ਨੂੰ ਦੇ ਦਿੱਤਾ। ਜਿੰਨੀ ਗਰੋਥ ਅੱਜ ਦੇ ਟਾਈਮ ਦੇ ਵਿੱਚ ਦੁਬਈ ਦੀ ਹੋ ਚੁੱਕੀ ਆ, ਉਹ ਸਾਰੀ ਪੰਜਾਬ ਦੀ ਹੀ ਹੋਣੀ ਸੀ ਤੇ ਵਰਲਡ ਟਰੇਡ ਸੈਂਟਰ ਸਾਡਾ ਲਾਹੌਰ, ਸਾਡਾ ਪੰਜਾਬ ਹੀ ਬਣਨਾ ਸੀ। ਤੇ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਨੂੰ ਵੰਡਣ ਦੇ ਵਿੱਚ ਜੋ ਦੋਸ਼ੀ ਉਹ ਬਾਹਰਲੇ ਲੋਕ ਨਹੀਂ ਸਨ, ਪੰਜਾਬ ਨੂੰ ਵੰਡਿਆ ਪੰਜਾਬ ਦੇ ਸਿਆਸਤਦਾਨਾਂ ਨੇ ਹੀ ਆ। ਪੰਜਾਬ ਦੀਆਂ ਮਾੜੀਆਂ ਸਰਕਾਰਾਂ ਨੇ ਅੰਗਰੇਜ਼ਾਂ ਦੀ ਪਾਲਿਸੀ ਡਿਵਾਈਡ ਐਂਡ ਰੂਲ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ। ਕਿੰਨੀ ਹੈਰਾਨੀ ਵਾਲੀ ਗੱਲ ਆ ਕਿ ਪੰਜਾਬ ਨੂੰ ਪੰਜਾਬੀ ਸੂਬਾ ਘੋਸ਼ਿਤ ਕਰਨ ਦੇ ਲਈ ਹੀ 19 ਸਾਲ ਲੱਗ ਗਏ ਤੇ ਜਦੋਂ ਪੰਜਾਬ ਨੂੰ ਉਸ ਦੀ ਆਪਣੀ ਰਾਜਧਾਨੀ ਚੰਡੀਗੜ੍ਹ ਦਿੱਤੀ ਗਈ ਤਾਂ ਪੰਜਾਬ ਇਕੱਲੇ ਨੂੰ ਉਹ ਰਾਜਧਾਨੀ ਨਹੀਂ ਦਿੱਤੀ ਗਈ, ਸਗੋਂ ਕਿ ਇੱਕ ਸੂਬੇ ਦੇ ਨਾਲ ਸਾਂਝੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਜੋ ਕਿ ਪੰਜਾਬ ਦੇ ਵਿੱਚੋਂ ਨਿਕਲਿਆ, ਉਹ ਵੀ ਇੱਕ ਹੋਰ ਸੂਬੇ ਨੂੰ ਦੇ ਦਿੱਤੀ ਗਈ। ਆਪਾਂ ਅਗਲੇ ਐਪੀਸੋਡ ਦੇ ਵਿੱਚ ਵੀ ਹੋਰ ਜ਼ਿਕਰ ਕਰਾਂਗੇ ਕਿ ਕਿਵੇਂ ਕਿਵੇਂ ਪੰਜਾਬ ਦੇ ਕੋਲੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਖੋਹੀਆਂ ਜਾ ਸਕਦੀਆਂ ਹਨ ਜਾਂ ਵੰਡ ਦੇ ਨਾਲ ਪੰਜਾਬ ਨੂੰ ਹੋਰ ਕੀ ਕੀ ਨੁਕਸਾਨ ਹੋਇਆ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।